ਫਤਿਹਗੜ ਚੂੜੀਆਂ ਪੁਲਸ ਦਾ ਵੱਡਾ ਐਕਸ਼ਨ ਐਸਐਚਓ ਕਰਨਦੀਪ ਸਿੰਘ ਦੀ ਟੀਮ ਵੱਲੋਂ 1 ਕਿਲੋ ਅਫੀਮ ਸਮੇਤ ਦੋ ਨੂੰ ਕੀਤਾ ਗ੍ਰਿਫਤਾਰ ਡੀਐਸਪੀ ਵਿਪਨ ਚਰਮਾ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਅਹਿਮ ਜਾਣਕਾਰੀ ਯੋਧ ਨਸ਼ੇ ਵਿਰੁੱਧ ਤਹਿਤ ਸ਼ੁਰੂ ਕੀਤੀ ਗਈ ਮਹਮ ਨੂੰ ਲੈ ਕੇ ਫਤਿਹਗੜ ਚੂੜੀਆਂ ਪੁਲਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ ਤੇ ਐਸਐਚਓ ਕਰਨਦੀਪ ਸਿੰਘ ਦੀ ਟੀਮ ਵੱਲੋਂ 1 ਕਿਲੋ ਅਫੀਮ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਬੰਦੀ ਪ੍ਰੈਸ ਕਾਨਫਰੰਸ ਕਰਦਿਆਂ ਡੀਐਸਪੀ ਵਿਪਨ ਚਰਮਾ ਨੇ ਜਾਣਕਾਰੀ ਦਿੱਤੀ ਕਿ ਪੁਲਸ ਨੇ ਅਹਿਮ ਐਕਸ਼ਨ ਕਰਦਿਆਂ ਦੋ ਨਸ਼ਾ ਤਸਕਰਾਂ ਨੂੰ ਗਫਤਾਰ ਕੀਤਾ ਜਿੰਨਾਂ ਕੋਲੋਂ 1 ਕਿਲੋ ਅਫੀਮ ਬਰਾਮਦ ਹੋਈ ਹੈ ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਰਤ ਵਕਫਾਕਾ ਰਾਮਾ ਅਦੀਨ ਮਕਤਮਾ ਤਰਚਕਰ ਹੋਰ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਫਤਿਹਗੜ ਚੂੜੀਆਂ ਪੁਸਤ ਦਾ ਵੱਡਾ ਐਕਸ਼ਨ ਐਸਐਚਓ ਕਿਰਨਦੀਪ ਸਿੰਘ ਦੀ ਟੀਮ ਵੱਲੋਂ 1 ਕਿਲੋ ਅਫੀਮ ਸਮੇਤ ਦੋ ਨੌਜਵਾਨ ਕੀਤੇ ਗ੍ਰਿਫਤਾਰ ਡੀਐਸਟੀ ਵਿਪਨ ਸ਼ਰਮਾ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਅਹਿਮ ਜਾਣਕਾਰੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ श्री सुहेल कासिम मीर आईपीएस एसएसपी साहब बटाला और एसपी डी साहब बटाला ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਮਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਇੰਸਪੈਕਟਰ ਕਿਰਨਦੀਪ ਸਿੰਘ ਐਸ ਐਚਓ थाना ਫਤਗੜ ਜੂੜੀਆਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਆਪਰੇਸ਼ਨ ਚਲਾਇਆ ਸੀ ਇਸ ਆਪਰੇਸ਼ਨ ਦੇ ਤਹਿਤ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਪ੍ਰਭਦੀਪ ਸਿੰਘ ਜੋ ਸੰਤੂਨ ਨਗਰਪਿੰਡ थाना ਚੰਡੇੜ ਦੇ ਰਹਿਣ ਵਾਲੇ ਹਨ ਇਹਨਾਂ ਨੂੰ ਲਾਕਾਬੰਦੀ ਕਰਕੇ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਤੇ ਇਹਨਾਂ ਪਾਸੋਂ 1 ਕਿਲੋ ਅਫੀਮ ਬਰਾਮਦ ਹੋਈ ਅਤੇ ਨਾਲ ਦੀ ਨਾਲ ਡਰਗਮਨੀ ਵੀ ਜਿਹੜੀ ਹੈ ਮਿਲੀ ਹੈ ਇਸ ਪਰ ਮਕਦਮਾ ਅੰਡਰ ਸੈਕਸ਼ਨ 18 27 ए 61 85 ਐਨਡੀਪੀਐਸ ਐਕਟ ਫਤਿਹਗੜ੍ਹ ਤੁਰੀਆਂ थाना ਵਿੱਚ ਦਰਜਾ ਸਿਰ ਕਰਕੇ ਇਹਨਾਂ ਪਾਸੋਂ ਡੁਗਾਈ ਨਾਲ ਇਰੀਆ ਪਛਪੜਤਾਲ ਕੀਤੀ ਗਈ। ਔਰ ਪੁਸ਼ੀਸ਼ ਦੌਰਾਨ ਇਹਨਾਂ ਨੇ ਇਹ ਦੱਸਿਆ ਕਿ ਕਾਫੀ ਅਰਸੇ ਤੋਂ ਲਿਆ ਕੇ ਇਹ ਨਸ਼ੀਲਾ ਪਦਾਰਥ ਅਫੀਮ ਇਸ ਇਲਾਕਾ ਵਿੱਚ ਲੋਕਾਂ ਨੂੰ ਵੇਚ ਰਹੇ ਸੀ ਤੇ ਕੱਲ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਇਆ ਗਿਆ। ਅੱਜ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁਸ਼ੀਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਬੈਕਵਰਡ ਔਰ ਫੋਰਵਰਡ ਲਿੰਕ ਕਿਹਨਾਂ ਨੇ ਹੈ। ਕਿ ਕਿਥੋਂ ਨਸ਼ਾ ਲਿਆਉਂਦੇ ਸੀ ਔਰ ਅੱਗੇ ਕਿੱਥੇ ਹੋਰ ਸਪਲਾਈ ਕਰਦੇ ਸੀ ਤੇ ਉਸ ਦੇ ਅਨਸਾਰ ਜਿਹੜੀ ਹੈ ਅਗਲੀ ਤਫ਼ਤੀਸ਼ ਦੇ ਵਿੱਚ ਜਿਹੜੀ ਹੈ ਸਾਰੀ ਇਹਨਾਂ ਨੂੰ ਵਿਚਾਰਿਆ ਜਾਊਗਾ ਤੇ ਇਸ ਮਹਿਮ ਨੂੰ ਜਿਹੜਾ ਅਸੀਂ ਅੱਗੇ ਵੀ ਚਾਲੂ ਰੱਖਾਂਗੇ ਤੇ ਇਹ ਜਿਹੜੇ ਬੈਡ ਐਲੀਮੈਂਟ ਨੇ ਡਰੱਗ ਪੈਡਲਰਸ ਤੇ ਹੈਕਿੰਗ ਨੇ ਸਮਗਲਰ ਨੇ ਇਹਨਾਂ ਦੇ ਖਿਲਾਫ ਇਵੇਂ ਜਿਹੜੀ ਕਾਰਵਾਈ ਚੱਲੂ ਰਹੇਗੀ ਸਾਨੂੰ ਡਰੱਗ ਮਨੀ ਜਿੰਨੇ ਡਰੱਗ ਮਨੀ ਫਿਲਹਾਲ ਸਾਨੂੰ 2000 ਰੁਪਏ ਬਰਾਮਦ ਹੋਈ ਹੈ ਮੌਕੇ ਤੋਂ ਫਿਲਹਾਲ ਪੁਛਗਿਛ ਕਰ ਰਹੇ ਹਾਂ ਜੋ ਵੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਏਗੀ ਔਰ ਇਸ ਚ ਜੋ ਵੀ ਆਏਗਾ ਤੁਹਾਨੂੰ ਬਾਅਦ ਵਿੱਚ ਦੱਸਤਾ ਜਾਊਗਾ। ਦੇਖੋ ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ। ਸਾਡੀ ਅਸੀਂ ਰਿਮਾਂਡ ਹਾਸਲ ਕਰ ਲਿਆ ਮਾਨਸੋ ਮਾਨਜੋਬ ਦੱਸਾ ਤੋਂ ਤੇ ਇਹਦੇ ਚ ਹੋਰ ਵੀ ਜਿਹੜੀ ਹੈ ਬਰਾਮਦਗੀ ਹੋਣ ਦੀ ਜਿਹੜੀ ਹੈ ਪੂਰੀ ਸਾਨੂੰ ਆਸ ਹੈ। ਸ਼੍ਰੀ ਖਿੱਤਰ ਸਰ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੀਦਾ। ਦੇਖੋ ਸਾਡੇ ਵੱਲੋਂ ਇਹ ਜਦੋਂ ਦੀ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਯੋਧਨਸ਼ੀਮ ਬਰੋਧ ਇਸ ਤੇ ਤਾਅ ਅਸੀਂ ਕਾਰਵਾਈ ਕਰਦੇ ਪਏ ਹਾਂ ਔਰ ਅਸੀਂ ਸਾਰੇ ਜੋ ਬੇਲਡ ਆਊਟ ਐਨਡੀਪੀਐਸ ਐਕਟ ਦੇ ਮੁਜਰਮ ਨੇ ਉਹਨਾਂ ਨੂੰ ਡੇਲੀ ਬੇਸ ਤੇ ਅਸੀਂ ਰੇਟ ਕਰਕੇ ਚੈੱਕ ਕਰ ਰਹੇ ਹਾਂ ਔਰ ਰੋਜ਼ ਜਿਹੜੇ ਵਕ ਵਕ ਜਿਹੜੇ ਮੁਕਦਮੇ ਜਿਹੜੇ ਰਜਿਸਟਰ ਹੋ ਰਹੇ ਨੇ ਸਾਡਾ ਡਿਪਾਰਟਮੈਂਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਇਸ ਜੀ ਮਹਿਮ ਨੂੰ ਇਹ ਪੂਰੀ ਤਰ੍ਹਾਂ ਕਾਮਯਾਬ ਕਰਾਂਗੇ ਔਰ ਇਹਨੂੰ ਨਸ਼ੇ ਤੋਂ ਜਿਹੜਾ ਜਿਹੜੀ ਨਸ਼ੇ ਦੀ ਏ ਡਰਗ ਸਪਲਾਈ ਹੈਗੀ ਇਹਦੀ ਨੱਕ ਤੋੜ ਕੇ ਇਹਨੂੰ ਖਤਮ ਕਰਾਂਗੇ। ਸਰ ਇੰਨੀ ਚਾ ਤੋ ਇਹ ਕੰਮ ਕਰਿਆ ਸੀ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਫਿਲਹਾਲ ਅਰਲੀ ਸਟੇਜ ਹੈਗੀ ਹੈ। ਅਸੀਂ ਰਾਤ ਦੇ ਦਿਨ ਤੇ ਬਰਜਾ ਦਰਜ ਕੀਤਾ। ਸਵੇਰੇ ਅਸੀਂ ਮਾਨਜੋ ਜੱਸਾ ਤੋਂ ਰਿਮਾਂਡ ਲਿਆ। ਹੁਣ ਅਸੀਂ ਦੁਬਾਰਾ ਪੁਸ਼ਕੈਸ਼ਨਾਂ ਦੀ ਸ਼ੁਰੂ ਕਰਦੀਆਂ। ਪੁਸ਼ਕੈਸ਼ਨ ਦੇ ਵਿੱਚ ਜੋ ਕਲਾਸੇ ਹੋਣਗੇ ਤੁਹਾਨੂੰ ਦੱਸ ਦਿਆਂਗੇ। ਠੀਕ ਠੀਕ ਹੈ। ਤਾਂ ਨੱਕਾ ਪਾਇਆ ਚੋਰੀਆਂ ਹੈਗੀ ਹੋ। ਇਹ ਰਮਦਾਸ ਰੋਡ ਤੇ ਸੀ 30 ਪੁਆਇੰਟ। ਹਾਂ ਇੱਕ ਮੋਟਰਸਾਈਕਲ ਹੈ। ਮੋਟਰਸਾਈਕਲ ਤੇ ਸੀ। ਸਰ ਇੱਥੇ ਕੋਈ ਹੋਰ ਵੀ ਪੱਟੀਆਂ ਗਈਆਂ ਪਈਆਂ। ਪਹਿਲਾਂ ਇਹ ਥਾਣਾ ਚੰਡੇੜ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਇਨਫੋਰਮ ਕਰਤਾ ਜ਼ੋਰ ਕੋਟ ਆ ਗਈ ਉਹ ਤੁਹਾਨੂੰ ਦੱਸਤੀ ਜਾਊਗੀ ਠੀਕ ਹੈ